ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਆ ਵੀਕਐਂਡ ਤੇ ਕਾਫੀ ਠੰਡ ਆ ਇੱਥੇ ਅੱਜ। ਤੇ ਵੀਕਐਂਡ ਦੀ ਰਾਤ ਦੇ ਵੱਜ ਚੁੱਕੇ ਨੇ ਅੱਠ, ਤੇ ਮੈਂ ਸੋਚਣ ਡਿਆ ਸੀਗਾ ਜਾਵਾਂ Cyber City ਵੱਲ, Haryana ਦੇ Gurugram ਦੇ ਵਿੱਚ, ਤੇ ਤੁਹਾਨੂੰ ਦਿਖਾਉਣਾ। ਇਹ ਬਾਹਰਲੇ ਮੁਲਕਾਂ ਨਾਲੋਂ ਘੱਟ ਜਗ੍ਹਾ ਨਹੀਂ ਹੈਗੀ। ਤੇ ਨਾਲੇ ਡਰਾਈਵ ਦਾ ਮਜ਼ਾ ਲੈਂਦੇ ਆ ਤੇ ਨਾਲੇ ਚੱਲਦੇ ਆ Cyber City ਵੱਲ। ਅੱਜ ਹੈਗੀ ਆ ਛੇ ਤਰੀਕ ਤੇ ਅੱਠ ਵੱਜ ਕੇ ਅੱਠ ਮਿੰਟ ਹੋ ਗਏ ਆ ਤੇ ਬਾਹਰਲਾ ਟੈਂਪਰੇਚਰ ਦਿਖਾ ਰਿਹਾ ਤੇਰਾਂ ਡਿਗਰੀ। ਤੇ ਗੱਡੀ ਸਟਾਰਟ ਕਰਦੇ ਆ ਤੇ ਚੱਲਦੇ ਆ। ਤੇ ਆਪਾਂ ਟੈਂਪਰੇਚਰ ਕਰ ਦਿੱਤਾ ਹੈਗਾ ਪੱਚੀ ਡਿਗਰੀ। ਅੱਜ ਦੇ ਪੋਲਿਊਸ਼ਨ ਦੀ ਜਾਣਕਾਰੀ ਦੱਸਦਾ, ਵੈਰੀ ਪੂਅਰ ਆ, ਇੱਕ ਸੌ ਅਠਤਾਲੀ ਆ। ਆ ਬੋਰਡ ਲੱਗਾ, ਪਤਾ ਨਹੀਂ ਤੁਹਾਨੂੰ ਦਿਖ ਰਿਹਾ ਹੋਣਾ ਕਿ ਨਹੀਂ। ਠੀਕ ਆ, ਤੇ ਦੋ ਸੌ ਸੱਠ ਜਿਹੜਾ ਹੈਗਾ ਵਾ ਪੀ ਦਸ। ਆ ਰਿਹਾ ਉਹ ਸਾਈਬਰ ਵਾਲਾ ਏਰੀਆ, ਕਾਫੀ ਸੋਹਣਾ ਵਾ। ਲਓ ਜੀ, ਇਹ ਹੈਗੀ ਆ ਸਾਈਬਰ ਹੱਬ ਦੀ ਪਾਰਕਿੰਗ। ਗੱਡੀ ਲਾ ਦਿੱਤੀ ਆ ਪਾਰਕਿੰਗ ਤੇ ਛੋਟੀ ਜਿਹੀ ਵੀਡੀਓ ਬਣਾ ਲੈਣੀ ਚਾਹੀਦੀ ਆ ਪਾਰਕਿੰਗ ਦੇ ਟਾਈਮ, ਉਹੀ ਲੱਗਾ ਬਣਾਉਣ। ਤੇ ਇਹ ਹੈਗੀ ਸਾਈਬਰ ਹੱਬ ਦੀ ਪਾਰਕਿੰਗ। ਲਓ ਜੀ, ਮੈਂ ਆ ਗਿਆ ਹੈਗਾ ਸਾਈਬਰ ਹੱਬ Gurugram. ਤੁਸੀਂ ਮਾਹੌਲ ਦੇਖੋ ਮੇਰੇ ਪਿੱਛੇ ਕਿੱਦਾਂ ਦਾ ਹੈਗਾ। ਤੇ ਮੈਂ ਹੁਣੇ ਹਜੇ ਐਂਟਰੀ ਹੋਇਆ ਇੱਥੇ। ਕਾਫੀ ਬਹੁਤ ਹੀ ਖੁਸ਼ਨੁਮਾ ਮਾਹੌਲ ਆ ਤੇ ਠੰਡ ਦੇ ਵਿੱਚ ਤਾਂ ਹੋਰ ਵੀ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ। ਇਹ ਕਾਫੀ ਫੇਮਸ ਬ੍ਰਾਂਡ ਵੀ ਹੈਗੇ ਨੇ ਸ਼ੂਜ਼ ਦੇ ਤੇ ਕਲੋਥਿੰਗ ਦੇ। ਉੱਚੀਆਂ ਉੱਚੀਆਂ ਬਿਲਡਿੰਗਾਂ ਦੇ ਵਿੱਚ ਆ ਲੱਗਦਾ ਨਹੀਂ ਪਿਆ ਕਿ ਆਪਾਂ ਇੰਡੀਆ ਦੇ ਵਿੱਚ ਘੁੰਮ ਰਹੇ ਹਾਂ। ਆ ਟਿਮ ਹਾਰਟਨਸ ਵੀ ਹੈਗਾ ਇੱਥੇ। ਆ ਰੈਸਟੋਰੈਂਟਸ ਨੇ, ਕੈਫੇ ਨੇ। ਵੀਕਐਂਡ ਤੇ ਆਉਣ ਵਾਸਤੇ ਕਾਫੀ ਵਧੀਆ ਜਗ੍ਹਾ ਵਾ ਤੇ ਤੁਹਾਡਾ ਪੂਰਾ ਦਿਲ ਖੁਸ਼ ਹੋ ਜਾਂਦਾ ਇੱਥੇ, ਕਿਉਂਕਿ ਤੁਹਾਨੂੰ ਪੂਰੀ ਇੱਥੇ ਬਾਹਰਲੇ ਦੇਸ਼ਾਂ ਵਰਗੀ ਵਾਈਬ ਮਿਲਦੀ ਆ। ਆ ਵੱਡੀਆਂ ਵੱਡੀਆਂ ਸਕਰੀਨਸ ਵੀ ਲੱਗੀਆਂ ਹੋਈਆਂ ਇੱਥੇ, ਇੱਕ ਦੋ ਨਹੀਂ ਆ, ਕਾਫੀ ਮਲਟੀ ਸਕਰੀਨਸ ਹੈਗੀਆਂ।
ਫੁੱਲ ਵਾਈਬ ਆ। ਤੁਸੀਂ ਖਾਣੇ ਖਾਣੇ ਦਾ ਰੈਸਟੋਰੈਂਟ, ਮਹਿੰਗੇ ਤੋਂ ਮਹਿੰਗੇ ਰੈਸਟੋਰੈਂਟਸ ਹੈਗੇ ਇੱਥੇ। ਨਾਮ ਹੀ ਹੈਗਾ ਫਰਜੀ ਕੈਫੇ, ਪਰ ਮਹਿੰਗੇ ਬਹੁਤ ਆ ਇਹ। ਬਹੁਤ ਜ਼ਿਆਦਾ ਬਾਰਸ ਨੇ, ਤੁਸੀਂ ਇੱਥੇ ਬਹਿ ਕੇ ਇੰਜੋਏ ਕਰ ਸਕਦੇ ਹੋ। ਆ ਦੇਖੋ ਕਿੱਦਾਂ ਦੀਆਂ ਮਲਟੀ ਸਕਰੀਨਸ ਲੱਗੀਆਂ ਨੇ ਐਡਵਰਟਾਈਜ਼ਮੈਂਟ ਵਾਸਤੇ। ਇਦਾਂ ਦੇ ਏਰੀਆ ਦੇ ਵਿੱਚ ਆ ਕੇ ਕਿਹਦਾ ਮਨ ਨਹੀਂ ਲੱਗੇਗਾ? ਮੈਂ ਕਿਹਾ ਪੂਰੇ ਨਜ਼ਾਰੇ ਆ ਠੰਡ ਦੇ ਵਿੱਚ। ਕੋਈ ਕਹਿ ਨਹੀਂ ਸਕਦਾ ਵੀਡੀਓ ਦੇਖ ਕੇ ਕਿ ਮੈਂ ਇੰਡੀਆ ਦੇ ਵਿੱਚ ਨਹੀਂ ਘੁੰਮ ਰਿਹਾ। ਇੱਦਾਂ ਲੱਗੂਗਾ ਕਿ ਜਿੱਦਾਂ ਕਿਸੇ ਬਾਹਰਲੇ ਮੁਲਕ ਦੇ ਵਿੱਚ ਆਇਆ ਹੋਇਆ, ਜਿੱਦਾਂ ਆਪਾਂ ਟੀਵੀਆਂ ਦੇ ਉੱਤੇ ਦੇਖੀਦਾ ਹੈਗਾ। ਇਹੀ ਗੱਲ ਹੈਗੀ ਆ ਕਿ ਜਦੋਂ ਆਪਾਂ ਬਾਹਰਲੀਆਂ ਚੀਜ਼ਾਂ ਦੇਖੀਦੀਆਂ, ਆਪਾਂ ਬਾਹਰਲੇ ਮੁਲਕਾਂ ਵੱਲ ਭੱਜੀਦਾ, ਤੇ ਜੇ ਆਪਾਂ ਇੱਥੇ ਵੀ ਕਮਾਈ ਕਰੀਏ, ਆਪਣਾ ਇੱਥੇ ਵੀ ਰੋਜ਼ਗਾਰ ਬਣਾਈਏ, ਤਾਂ ਆਪਾਂ ਇੱਥੇ ਵੀ ਇਹੋ ਜਿਹੇ ਨਜ਼ਾਰੇ ਲੈ ਸਕਦੇ ਹਾਂ ਜਿੱਦਾਂ ਦੇ ਬਾਹਰਲੇ ਮੁਲਕਾਂ ਦੇ ਵਿੱਚ ਲਈਦੇ ਆ। ਤੁਸੀਂ ਸ਼ਹਿਰਾਂ 'ਚ ਘੁੰਮ ਸਕਦੇ ਹੋ, ਕਾਰਾਂ ਦੇ ਵਿੱਚ ਘੁੰਮ ਸਕਦੇ ਹੋ, ਤੁਸੀਂ ਇੱਦਾਂ ਦੇ ਰੈਸਟੋਰੈਂਟਾਂ 'ਤੇ ਜਾ ਸਕਦੇ ਹੋ, ਤੁਸੀਂ ਇੱਦਾਂ ਦੀ ਵਾਈਬ ਲੈ ਸਕਦੇ ਹੋ। ਇੱਥੇ ਦੱਸੋ ਫੋਟੋ ਖਿਚਾਉਣ ਨੂੰ ਕੋਈ ਘੱਟ ਜਗ੍ਹਾ ਹੈਗੀ ਆ? ਕੋਈ ਘੱਟ ਜਗ੍ਹਾ ਨਹੀਂ। ਹੋਰ ਤੁਹਾਨੂੰ ਘੁਮਾਉਣੇ ਆ। ਜੇ ਤੁਸੀਂ ਬੀਅਰ ਪੀਣ ਦੇ ਸ਼ੌਕੀਨ ਆ ਤੇ ਇਦਾਂ ਦੇ ਪਿੱਛੇ ਬੀਅਰ ਕੈਫੇ ਵੀ ਹੈਗੇ ਨੇ ਸਪੈਸ਼ਲ, ਜਿੱਥੇ ਤੁਸੀਂ ਆਪਣੇ ਯਾਰਾਂ ਦੋਸਤਾਂ ਨਾਲ, ਫਰੈਂਡ ਨਾਲ ਬੈਠ ਕੇ ਚਿਲ ਕਰ ਸਕਦੇ ਹੋ। ਆ ਸ਼ਾਪਿੰਗ ਵਾਸਤੇ ਕਾਫੀ ਸ਼ਾਪਸ ਨੇ, ਸਨਗਲਾਸਸ ਹੱਟ ਆ, ਮਾਰਕ ਐਂਡ ਸਪੈਂਸਰਸ। ਇਹਨੂੰ ਦੇਖ ਕੇ ਲੱਗਦਾ ਕਿ ਤੁਸੀਂ ਇੰਡੀਆ ਦੇ ਵਿੱਚ ਹੋ। ਇਹੀ ਚੀਜ਼ਾਂ ਆਪਾਂ ਬਾਹਰਲੇ ਮੁਲਕਾਂ ਦੇ ਵਿੱਚ ਲੱਭੀ ਦੀਆਂ, ਜਦ ਕਿ ਉਹ ਵੀ ਉੱਥੇ ਸ਼ਹਿਰਾਂ ਦੇ ਵਿੱਚ ਬਹੁਤ ਥੋੜ੍ਹੀ ਜਗ੍ਹਾ ਦੇ ਵਿੱਚ ਹੁੰਦੀਆਂ ਨੇ, ਹਰ ਜਗ੍ਹਾ ਨਹੀਂ ਹੁੰਦੀਆਂ। ਤੇ ਜਿੰਨੀਆਂ ਕੁ ਉਹਨਾਂ ਦੇ ਦੇਸ਼ਾਂ ਦੇ ਵਿੱਚ ਹੈਗੀਆਂ, ਉਹ ਜਗ੍ਹਾ ਆਪਣੇ ਦੇਸ਼ ਦੇ ਵਿੱਚ ਵੀ ਹੁਣ ਲਗਭਗ ਹੈਗੀਆਂ ਨੇ। ਬਸ ਪਤਾ ਹੋਣਾ ਚਾਹੀਦਾ ਨੇ ਉਹ ਚੀਜ਼ਾਂ ਕਿੱਥੇ ਨੇ। ਆਹ ਦੇਖੋ ਕੀਆ ਦਾ ਸ਼ੋਰੂਮ, ਕੀਆ ਤਿੰਨ ਸੌ ਸੱਠ। ਆ ਬਹੁਤ ਸੋਹਣੀ ਗੱਡੀ ਖੜੀ ਆ ਇੱਥੇ ਇੱਕ ਈ ਵੀ ਸਿਕਸ। ਜਾ ਕੇ ਦੇਖ ਕੇ ਆਉਣੇ ਆਪਾਂ। ਕੈਮਰਾ ਪਤਾ ਨਹੀਂ ਅੰਦਰ ਅਲਾਉਡ ਕਰਨਗੇ ਕਿ ਨਹੀਂ, ਪਰ ਦੇਖ ਕੇ ਆਉਣੇ। ਆਹ ਖੜੀ ਈ ਵੀ ਸਿਕਸ ਕੀਆ ਦੀ। ਇਹ ਤਿਹੱਤਰ ਲੱਖ ਰੁਪਏ ਦੀ ਗੱਡੀ ਆ ਕਹਿੰਦੇ। ਇਹਦਾ ਇੱਕ ਮਿੰਟ, ਪਲਾਸਟਿਕ ਪਲਾਸਟਿਕ ਆ, ਲੈਦਰ ਦੀ ਫੀਲਿੰਗ ਨਹੀਂ ਹੈਗੀ। ਕੀਆ ਦੀ ਗੱਡੀ ਦੀ ਆਊਟਲੁੱਕ ਸਟਾਈਲਿਸ਼ ਬਹੁਤ ਆ, ਸਤੱਤਰ ਲੱਖ ਦੀ ਆ ਇਹ, ਪਰ ਅੰਦਰੋਂ ਪੂਰੀ ਪਲਾਸਟਿਕ ਆ, ਜਾਣੀ ਕਿ ਸੌਫਟ ਟੱਚ ਹੈ ਹੀ ਨਹੀਂ। ਜਿੱਦਾਂ ਆਡੀ ਦੇ ਹੁੰਦਾ ਨਾ ਲੈਦਰ ਟੱਚ ਹੁੰਦਾ ਪੂਰਾ ਵਧੀਆ ਸੌਫਟ ਟੱਚ ਹਰ ਜਗ੍ਹਾ, ਉੱਦਾਂ ਦਾ ਨਹੀਂ ਹੈ। ਮਜ਼ਾ ਨਹੀਂ ਆਇਆ ਵਿੱਚ ਬਹਿ ਕੇ, ਪਰ ਬਾਹਰੋਂ ਦੇਖਣ ਨੂੰ ਬਹੁਤ ਜ਼ਿਆਦਾ ਸਟਾਈਲਿਸ਼ ਹੈ। ਆਹ ਟ੍ਰੇਨ ਬੱਚਿਆਂ ਦੀ ਬਹੁਤ ਸੋਹਣੀ ਹੈ ਯਾਰ, ਬੜੀ ਯੂਨੀਕ ਜਿਹਾ ਮਾਡਲ ਆ ਤੇ ਬੱਚੇ ਵੀ ਬਹਿ ਕੇ ਬੜੇ ਖੁਸ਼ ਹੁੰਦੇ ਇਹਦੇ ਵਿੱਚ। ਬਸ ਇਦਾਂ ਦੇ ਸ਼ਹਿਰ ਆ, ਘੁੰਮੀ ਜਾਓ ਤੇ ਵਾਈਬ ਲਓ। ਜਿੱਦਾਂ ਕੱਚ ਦੇ ਸ਼ਹਿਰ ਨਹੀਂ ਕਹਿੰਦੇ ਹੁੰਦੇ, ਆਹ ਕੱਚ ਦੇ ਸ਼ਹਿਰ ਹੀ ਆ। ਨਰੂਲਾਸ ਆਈਸਕ੍ਰੀਮ, ਮੈਂ ਨਰੂਲਾ ਦੀਆਂ ਡਰਾਇੰਗਾਂ ਲੈਂਦਾ ਹੁੰਦਾ ਸੀ ਸ਼ਾਇਦ ਜਦੋਂ ਨਿੱਕੇ ਹੁੰਦੇ ਪੜ੍ਹਦੇ ਹੁੰਦੇ ਸੀ, ਜਿੰਨਾ ਕਿ ਯਾਦ ਆ। ਇਹਨਾਂ ਨੇ ਲੱਗਦਾ ਆਈਸਕ੍ਰੀਮ ਦਾ ਬ੍ਰਾਂਡ ਉਹੀ ਆ ਕਿ ਉਹਨਾਂ ਨੇ ਕੱਢਿਆ ਕਿ ਵੱਖਰਾ ਕੱਢਿਆ। ਲਿਵਾਇਸ, ਯਾਨੀ ਕਿ ਸ਼ੋਰੂਮ ਆ, ਪ੍ਰੋਪਰ ਸਪੇਸ ਆ ਇਹਨਾਂ ਨੂੰ ਆਪਣੀਆਂ ਡਿਸਪਲੇ ਵਾਸਤੇ। ਠੀਕ ਹੈ ਜੀ। ਆਹ ਡੀਕੈਥਲੋਨ, ਇੱਥੋਂ ਪੂਰਾ ਸਪੋਰਟਸ ਐਕਟੀਵਿਟੀ ਦਾ ਸਮਾਨ ਮਿਲ ਜਾਂਦਾ ਤੁਹਾਨੂੰ ਜਿੱਦਾਂ ਦਾ ਚਾਹੀਦਾ ਵਰਲਡ ਦੇ ਵਿੱਚ, ਹੈਕਿੰਗ ਦਾ ਜਾਂ ਕੁਝ ਵੀ ਕਿਸੇ ਵੀ ਤਰ੍ਹਾਂ ਦਾ ਸਪੋਰਟਸ ਰਿਲੇਟਡ ਐਕਟੀਵਿਟੀਜ਼ ਜਿੰਨੀਆਂ ਹੁੰਦੀਆਂ ਇਹਦੇ ਵਿੱਚ ਮਿਲਦਾ। Your sports store ਲਿਖਿਆ ਹੋਇਆ ਇੱਥੇ। ਆਹ ਸਾਈਕਲ ਕਿੰਨੇ ਦਾ ਲਾਇਆ ਹੋਇਆ ਇਹਨਾਂ ਨੇ? ਪੰਜ ਹਜ਼ਾਰ ਨੌ ਸੌ ਨੜਿਨਵੇਂ, ਯਾਨੀ ਕਿ ਛੇ ਹਜ਼ਾਰ ਰੁਪਏ ਦਾ। ਤੇ ਆਹ ਜਿਹੜਾ ਬੈਗ ਆ ਇਹਨਾਂ ਨੇ ਡਿਸਪਲੇ ਕੀਤਾ ਤਿੰਨ ਹਜ਼ਾਰ ਰੁਪਏ ਦਾ ਆਹ ਵਾਲਾ ਬੈਗ। ਆਹ ਵੀ ਦੇਖੋ, ਸਕੇਟਬੋਰਡ ਵੀ ਮਿਲ ਜਾਂਦੇ ਇੱਥੇ ਤਿੰਨ ਕੁ ਹਜ਼ਾਰ ਰੁਪਏ ਦਾ। ਕਹਿੰਦੇ ਨਾ ਬਾਹਰੀ ਬਾਹਰਲੇ ਦੇਸ਼ਾਂ 'ਚ ਹੀ ਆਹ ਚੀਜ਼ਾਂ ਹੁੰਦੀਆਂ, ਇੱਥੇ ਵੀ ਹੈਗੀਆਂ, ਇੱਥੇ ਵੀ ਮਿਲ ਜਾਂਦਾ। ਆਹ ਦੇਖੋ ਬਿਲਡਿੰਗ ਕਿੰਨੀ ਸੋਹਣੀ ਹੈਗੀ ਆ ਉੱਪਰ। ਪਤਾ ਨਹੀਂ ਕੈਮਰਾ ਜਸਟੀਫਾਈ ਕਰਦਾ ਕਿ ਨਹੀਂ ਕਰਦਾ, ਪਰ ਨੰਗੀ ਅੱਖ ਦੇ ਨਾਲ ਤਾਂ ਕਾਫੀ ਜ਼ਿਆਦਾ ਸੋਹਣਾ ਲੱਗਦਾ ਪਿਆ। ਇੱਦਾਂ ਦੇ ਬ੍ਰਾਂਡ ਕਈਆਂ ਨੇ ਸੁਣੇ ਵੀ ਨਹੀਂ ਹੋਣੇ। ਆਹ ਜਿਹੜੇ ਆਪਣੇ ਹੈਗੇ ਆ ਕੇਕਸ ਦੇ ਜਾਂ ਕਾਫੀ ਵਾਸਤੇ, ਪੇਸਟਰੀਜ਼ ਐਂਡ ਬੇਕਰੀਜ਼ ਥ੍ਰੀ ਹੋਮ ਮਾਰਾ।
ਆ ਦੇਖੋ, ਓਪਨ ਰੈਸਟੋਰੈਂਟ ਹੈਗੇ ਨੇ, ਜਿਹੜਾ ਮਰਜ਼ੀ ਬਹਿ ਜਾਵੇ, ਜੋ ਮਰਜ਼ੀ ਖਾਵੇ, ਕੋਈ ਬੰਦਿਸ਼ ਨਹੀਂ ਹੈਗੀ ਕਿ ਤੁਸੀਂ ਨਹੀਂ ਬੈਠ ਸਕਦੇ। ਬਈ ਗੱਲ ਇੱਥੇ ਮੁੱਕਦੀ ਆ ਕਿ ਬਾਹਰਲੇ ਦੇਸ਼ਾਂ ਨਾਲੋਂ ਆਪਣਾ ਦੇਸ਼ ਵੀ ਘੱਟ ਨਹੀਂ ਹੈਗਾ, ਜਿੱਥੇ ਕੰਟਰੋਲ ਏਰੀਆ ਹੈਗੇ ਆ ਤੇ ਸੇਫਟੀ ਵੀ ਪੂਰੀ ਹੈ ਇਸ ਏਰੀਏ ਦੀ ਤੇ ਵਾਈਬ ਪੂਰੀ ਆ, ਮਜ਼ਾ ਆ ਰਿਹਾ ਘੁੰਮ ਕੇ। ਮੈਂ ਕਿਹਾ ਆਪਣੇ ਪਿੰਡਾਂ ਵਾਲਿਆਂ ਮੁੰਡਿਆਂ ਨੂੰ ਇੱਕ ਵਾਰੀ ਇਹੋ ਜਿਹੀਆਂ ਜਗ੍ਹਾ ਦੇਸ਼ ਦੀਆਂ ਘੁਮਾ ਦੇਣੀਆਂ ਚਾਹੀਦੀਆਂ ਤੇ ਸੜਕਾਂ ਵੀ ਜਿਹੜੀਆਂ ਬਾਹਰਲੀਆਂ ਹੈਗੀਆਂ, ਤੇ ਸ਼ਾਇਦ ਫਿਰ ਜਾ ਕੇ ਉਹ ਕੰਪੇਅਰ ਕਰ ਸਕਦੇ ਆ, ਕਿਉਂਕਿ ਇਹ ਚੀਜ਼ਾਂ ਦੇਖੀਆਂ ਨਹੀਂ ਹੋਈਆਂ। ਮੈਂ ਉਹਨਾਂ ਵਾਸਤੇ ਕਹਿ ਰਿਹਾ ਇਹ ਗੱਲਾਂ ਕਿ ਜਿਹੜੇ ਬੱਚਿਆਂ ਦਾ ਇੱਥੇ ਸਰਦਾ, ਜਿਨ੍ਹਾਂ ਦੇ ਕੋਲ ਪੈਸੇ ਹੈਗੇ ਆ, ਪੜ੍ਹਾਈ ਕਰ ਸਕਦੇ ਆ, ਆਪਣੇ ਅਫਸਰ ਰੈਂਕ ਦੇ ਵਿੱਚ ਜਾ ਸਕਦੇ ਜਾਂ ਆਪਣਾ ਬਿਜ਼ਨਸ ਕਰ ਸਕਦੇ ਆ, ਮੈਂ ਉਹਨਾਂ ਲਈ ਇਹ ਗੱਲ ਕਰ ਰਿਹਾ। ਹਾਂ, ਜਿਨ੍ਹਾਂ ਦਾ ਬਿਲਕੁਲ ਸਰਦਾ ਬਣਦਾ ਨਹੀਂ ਹੈਗਾ, ਜਿਹੜਿਆਂ ਦਾ ਇੱਥੇ ਕਮਾਈ ਕਰਕੇ ਜਾਂ ਪਿੱਛੇ ਕੁਝ ਨਹੀਂ ਹੈਗਾ, ਉਹਨਾਂ ਨੂੰ ਬਾਹਰ ਜ਼ਰੂਰ ਜਾਣਾ ਚਾਹੀਦਾ, ਕਿਉਂਕਿ ਉਹਨਾਂ ਵਾਸਤੇ ਉੱਥੇ ਜ਼ਿਆਦਾ ਪੈਸੇ ਹੈਗੇ ਨੇ, ਉਹਨਾਂ ਦੀਆਂ ਉੱਥੇ ਜ਼ਿਆਦਾ ਓਪਰਚੁਨਿਟੀਜ਼ ਹੈਗੀਆਂ ਉਹਨਾਂ ਵਾਸਤੇ। ਤੇ ਵਧੀਆ ਨਜ਼ਾਰੇ ਆ ਇੱਥੇ ਵੀ, ਜੇ ਤੁਸੀਂ ਪੜ੍ਹ ਲਿਖ ਜਾਂਦੇ ਹੋ ਤਾਂ ਬਾਹਰ ਘੁੰਮਣਾ ਫਿਰਨਾ ਤਾਂ। ਮੈਂ ਬਾਰ-ਬਾਰ ਇੱਕ ਹੀ ਗੱਲ ਕਹਿ ਰਿਹਾ, ਮਜ਼ਾ ਆ ਰਿਹਾ। ਮੈਂ ਤੁਹਾਨੂੰ ਰੈਸਟੋਰੈਂਟ ਦਿਖਾਉਣਾ ਇੱਥੋਂ ਦੇ, ਜਿਹੜੇ ਕਾਫੀ ਕੋਸਟਲੀ ਵੀ ਹੁੰਦੇ ਆ, ਬਹਿ ਕੇ ਜੇਬ ਖਾਲੀ ਹੋ ਜਾਂਦੀ ਆ, ਜਿਹੜੇ ਜਿੱਦਾਂ ਬਾਹਰਲੇ ਦੇਸ਼ਾਂ 'ਚ ਨਹੀਂ ਇੰਜੋਏ ਕਰਦੇ ਉਦਾਂ ਵਾਲੇ, ਉਦਾਂ ਦੇ ਦਿਖਾਉਣਾ। ਆ ਦੇਖੋ, ਜੱਟੀ ਦਾ Himalaya Kitchen, United Cafe House. ਆ ਬਾਹਰ ਵੀ ਆ ਸਿਟਿੰਗ ਤੇ ਅੰਦਰ ਇਹ ਚਿਣ ਚਿਣ ਲਾਈਆਂ ਬੋਤਲਾਂ ਅੰਦਰ ਕੱਚ ਦੇ ਗਲਾਸਾਂ ਦੇ ਪਿੱਛੇ। ਜਸਟ do it, Nike ਦਾ ਹੈਗਾ ਇਹ ਬ੍ਰਾਂਡ, ਮਤਲਬ ਕਿ ਨਾਈਕੀ ਆ, ਉਹਦਾ ਹੀ ਆ। ਗਰਾਊਂਡ ਫਲੋਰ ਤੇ ਫਸਟ ਫਲੋਰ ਤੇ ਆ ਇਹ। ਆ ਦੇਖੋ ਕਿੰਨੀ ਸੋਹਣੀ ਗ੍ਰੀਨਰੀ ਆ ਇੱਥੇ, ਤੇ ਯੂਨੀਕ ਆਹ ਜਿਹੜੇ ਫੁੱਲਦਾਨ ਵੀ ਯੂਨੀਕ ਆ, ਓਰੀਜਨਲ ਵਿੱਚ ਫੁੱਲਾਵਰ ਨੇ। ਵਾਹ ਜੀ ਵਾਹ, ਦਾ ਬਿਗ ਚਿੱਲ, ਯੰਮੀ। ਵਾਹ ਜੀ। Sagar Ratna, South Indian, North Indian, Chinese veg restaurant.
ਇਦਾਂ ਦੀ ਗੱਲ ਨਹੀਂ ਹੈਗੀ ਕਿ ਇੱਥੇ ਸਿਰਫ ਮਹਿੰਗੇ ਰੈਸਟੋਰੈਂਟ ਹੀ ਆ। ਜੇ ਤੁਹਾਨੂੰ ਆਪਣੀ ਲੱਗਦਾ ਜੇਬ ਜ਼ਿਆਦਾ ਕੱਟਣ ਤੋਂ ਬਚਾਉਣੇ ਆ, ਤੇ ਆ ਇੱਧਰ ਇੰਡੀਅਨ ਰੈਸਟੋਰੈਂਟ ਜਿਹੜੇ ਬ੍ਰਾਂਡ ਹੈਗੇ ਉਹ ਵੀ ਹੈਗੇ ਨੇ, ਹਲਦੀਰਾਮਸ, ਇੱਧਰ ਫਿਰ ਮੈਕਡੋਨਲਡ ਆ ਜਾਂਦਾ, ਕੇ ਐਫ ਸੀ ਆ ਜਾਂਦਾ ਅੱਗੇ। ਇੱਥੇ ਥੋੜੀ ਤੁਹਾਡੀ ਜੇਬ ਘੱਟ ਘੱਟ ਹੋਊਗੀ, ਤੁਸੀਂ ਆਪਣੇ ਫੂਡ ਦਾ ਇੰਜੋਏ ਵੀ ਕਰ ਸਕਦੇ ਹੋ। ਜਿੱਦਾਂ ਇਹਦੇ ਵਿੱਚ ਆ ਜਾਣਾ ਹੈਗਾ ਇੱਥੇ ਵਾਓ ਮੋਮੋਸ, ਬਿਰਿਆਨੀ, ਪੀਜ਼ਾ ਹੱਟ, ਮੈਕਡੋਨਲਡਸ ਇੱਧਰ ਆ ਜਾਂਦੇ ਸਾਰੇ, ਬੈਠ ਕੇ ਤੁਸੀਂ ਖਾ ਸਕਦੇ ਹੋ ਇੱਥੇ। ਇਹਨਾਂ ਦੇ ਪ੍ਰਾਈਸ ਥੋੜੇ ਡੀਸੈਂਟ ਹੁੰਦੇ ਆ, ਯੂਨੀਵਰਸਲ ਹੁੰਦੇ, ਜਿੱਦਾਂ ਹਰ ਜਗ੍ਹਾ ਹੁੰਦੇ ਜਿਹੜੇ ਪ੍ਰਾਈਸ। ਮੈਂ ਤੇ ਇੱਥੇ ਕਾਫੀ ਦੇਰ ਘੁੰਮ ਲਿਆ ਤੇ ਕਾਫੀ ਮਜ਼ਾ ਵੀ ਆ ਰਿਹਾ। ਥੋੜੀ ਦੇਰ ਹੋਰ ਵੀ ਘੁੰਮਾਂਗੇ ਤੇ ਕੁਝ ਖਾਵਾਂ ਪੀਵਾਂਗੇ ਵੀ, ਤੇ ਫਿਰ ਚੱਲਦੇ ਆਂ ਘਰ ਨੂੰ, ਰੂਮ 'ਚ ਰੈਸਟ ਕਰਾਂਗੇ ਵੀਕਐਂਡ ਮਨਾ ਕੇ। ਤੇ ਇੱਕ ਵਾਰੀ ਫਿਰ ਸਾਰਿਆਂ ਨੂੰ ਬਹੁਤ ਬਹੁਤ ਪਿਆਰ। ਅੱਗੇ ਤੋਂ ਮੇਰੀਆਂ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤਦ ਤੱਕ ਲਈ ਬਾਏ ਬਾਏ। ਵੈਸੇ ਮਜ਼ਾ ਆਇਆ ਹੋਣਾ ਮੇਰੇ ਨਾਲ ਤੁਹਾਨੂੰ, ਕਾਫੀ ਸੋਹਣੀ ਵਾਈਬ ਆ, ਕਾਫੀ ਸੋਹਣੀ ਸਿਟੀ ਆ ਇਹ, ਮੈਨੂੰ ਵੀ ਕਾਫੀ ਮਜ਼ਾ ਆ ਰਿਹਾ। ਜ਼ਰੂਰ ਆਇਓ ਤੁਸੀਂ ਵੀ ਜੇ ਇੱਥੇ ਆਉਣੇ ਹੋ ਦਿੱਲੀ, Gurugram ਆ ਇਹ, ਸਾਈਬਰ ਹੱਬ ਆ। ਵੈਸੇ ਚੌਵੀ ਘੰਟੇ ਲਗਭਗ ਖੁੱਲ੍ਹਾ ਹੀ ਰਹਿੰਦਾ ਹੈ, ਜਦੋਂ ਮਰਜ਼ੀ ਆ ਜਾਓ, ਇਦਾਂ ਦਾ ਹੀ ਮਿਲੂਗਾ ਤੁਹਾਨੂੰ। ਲੇਟ ਨਾਈਟ ਦੇ ਵਿੱਚ ਤਾਂ ਇੰਪੈਕਟ ਪੈਣਾ ਹੀ ਆ, ਕਿਉਂਕਿ ਲੋਕੀ ਜਾ ਕੇ ਸੌਂਦੇ ਆ, ਪਰ ਖੁੱਲ੍ਹਾ ਰਹਿੰਦਾ ਹੈ, ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ, ਜਿਹੜੇ ਮਰਜ਼ੀ ਡੇ। ਤੇ ਇਹ ਤੁਹਾਨੂੰ ਵਾਈਬ ਇਦਾਂ ਦੀ ਦਊਗੀ ਇਹ ਸਿਟੀ, ਯਾਨੀ ਕਿ ਪੂਰੀ ਫੋਰਨਰ ਵਰਗੀ। ਚਲੋ ਫਿਰ ਓਕੇ, ਬਾਏ ਬਾਏ।